ਜਿਹੜੀਆਂ ਤਿਤਲੀਆਂ, ਭਗਵੰਤ ਮਾਨ ਨੇ ਇੱਕ ਨਵਾਂ ਸ਼ਬਦ ਮੈਨੂੰ ਤੰਜ਼ ਕੱਸ ਕੇ ਕੀਤਾ ਸੀ, ਤਿਤਲੀਆਂ। ਹੁਣ ਪਹਿਲਾਂ ਤਾਂ ਜਲੰਧਰ ਰਿੰਕੂ ਤਿਤਲੀ ਲਿਆਂਦੀ, ਉਹ ਉੱਡ ਕੇ ਕਮਲ ਦੇ ਫੁੱਲ ਤੇ ਚਲੀ ਗਈ। ਫਿਰ ਇੱਕ ਪਵਨ ਟੀਨੂ ਅਕਾਲੀਆਂ ਦੀ ਤਿਤਲੀ ਚੱਕੀ, ਫਿਰ ਚੱਬੇਵਾਲ ਦੀ ਬਾਂਹ ਮਰੋੜ ਕੇ ਸਾਡੀ ਤਿਤਲੀ ਲੈ ਗਏ, ਇੱਕ ਜੀਪੀ ਫਤਿਹਗੜ੍ਹ ਤੋਂ ਤਿਤਲੀ ਲੈ ਗਏ। ਉਹ ਯਾਰ, ਉਹ ਜਿਹੜੀਆਂ ਪਾਰਟੀਆਂ ਦੇ ਕੋਲ 13 ਨੋਮੀਨੀਜ਼ ਨਹੀਂ ਹੈਗੇ, ਉਹ 13-0 ਦੀ ਗੱਲ ਕਿੱਥੋਂ ਕਰ ਸਕਦੇ ਨੇ?
ਮੈਨੂੰ ਤਿਤਲੀ ਕਹਿਣ ਵਾਲੇ ਭਗਵੰਤ ਮਾਨ ਦੀਆਂ ਆਪਣੀਆਂ ਤਿਤਲੀਆਂ ਉੱਡ ਕੇ ਦੂਜੇ ਫੁੱਲਾਂ ਤੇ ਚਲੇ ਗਈਆਂ। ਜਿਨ੍ਹਾਂ ਕੋਲ ਚੋਣ ਮੈਦਾਨ 'ਚ ਉਤਾਰਨ ਨੂੰ ਆਪਣੇ 13 ਉਮੀਦਵਾਰ ਨਹੀਂ, ਉਹ 13 ਦੀਆਂ 13 ਸੀਟਾਂ ਜਿੱਤਣ ਦਾ ਦਾਅਵਾ ਕਿਵੇਂ ਕਰ ਸਕਦੇ ਨੇ? ਇਹ ਕਹਿੰਦੇ ਹੋਏ ਕਾਂਗਰਸੀ ਵਿਧਾਇਕ ਤੇ sangrur ਤੋਂ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੇ ਸੀਐਮ ਭਗਵੰਤ ਮਾਨ ਤੇ ਦਲ ਬਦਲੂਆਂ ਤੇ ਨਿਸ਼ਾਨਾ ਸਾਧਿਆ।
ਜਿਹੜੀਆਂ ਤਿਤਲੀਆਂ, ਭਗਵੰਤ ਮਾਨ ਨੇ ਇੱਕ ਨਵਾਂ ਸ਼ਬਦ ਮੈਨੂੰ ਤੰਜ਼ ਕੱਸ ਕੇ ਕੀਤਾ ਸੀ, ਤਿਤਲੀਆਂ। ਹੁਣ ਪਹਿਲਾਂ ਤਾਂ ਜਲੰਧਰ ਰਿੰਕੂ ਤਿਤਲੀ ਲਿਆਂਦੀ, ਉਹ ਉੱਡ ਕੇ ਕਮਲ ਦੇ ਫੁੱਲ ਤੇ ਚਲੀ ਗਈ। ਫਿਰ ਇੱਕ ਪਵਨ ਟੀਨੂ ਅਕਾਲੀਆਂ ਦੀ ਤਿਤਲੀ ਚੱਕੀ, ਫਿਰ ਚੱਬੇਵਾਲ ਦੀ ਬਾਂਹ ਮਰੋੜ ਕੇ ਸਾਡੀ ਤਿਤਲੀ ਲੈ ਗਏ, ਇੱਕ ਜੀਪੀ ਫਤਿਹਗੜ੍ਹ ਤੋਂ ਤਿਤਲੀ ਲੈ ਗਏ। ਉਹ ਯਾਰ, ਉਹ ਜਿਹੜੀਆਂ ਪਾਰਟੀਆਂ ਦੇ ਕੋਲ 13 ਨੋਮੀਨੀਜ਼ ਨਹੀਂ ਹੈਗੇ, ਉਹ 13-0 ਦੀ ਗੱਲ ਕਿੱਥੋਂ ਕਰ ਸਕਦੇ ਨੇ? ਜਿੱਦਾਂ ਮੈਡਮ ਨੇ ਕਿਹਾ, when you don't have 13 candidates, how is it possible ਕਿ ਤੁਸੀਂ 13 ਉੱਥੋਂ ਸੀਟਾਂ ਜਿੱਤ ਸਕੋਗੇ?